ਦੋਸਤੋ, ਅੱਜ ਦੀ ਵੀਡੀਓ ਹੈਗੀ ਆਪਣੇ ਉਹਨਾਂ ਦੋਸਤਾਂ ਵਾਸਤੇ ਜੋ facebook ਤੇ ਬਿਲਕੁਲ ਨਵੇਂ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਨਵੀਂ ਆਈਡੀ, ਨਵਾਂ ਪੇਜ ਬਣਾਇਆ, ਬਸ 10-20 ਦਿਨ ਹੋਏ ਆ। ਇਹ ਵੀਡੀਓ ਉਹਨਾਂ ਵਾਸਤੇ ਆ। ਉਸ ਤੋਂ ਪਹਿਲਾਂ ਇੱਕ ਹੋਰ ਗੱਲ ਕਰਦੇ ਆ, ਵੈਸੇ ਟੌਪਿਕ ਇਹੀ ਆ ਜੀ ਨਵੇਂ ਕ੍ਰੀਏਟਰ ਵਾਸਤੇ। ਜਦੋਂ ਆਪਣੇ ਕੋਲ ਨਾ ਕੋਈ ਮਤਲਬ ਵੀਡੀਓ ਕਾਲ ਤੇ ਸਕਰੀਨ ਸ਼ੇਅਰ ਕਰਕੇ ਆਈਡੀ ਆਪਣੀ ਚੈੱਕ ਕਰਾਉਂਦੇ ਆ, ਤੇ ਜਦੋਂ ਉਹਨਾਂ ਦੀ ਆਈਡੀ ਚੈੱਕ ਕਰੀਦੀ ਆ, ਉਹਦੇ ਵਿੱਚ ਜਿਹੜਾ ਕੰਟੈਂਟ ਹੁੰਦਾ ਉਹ ਹੁੰਦਾ ਜੀ ਡੁਪਲੀਕੇਟ। ਮਤਲਬ ਉਹਨਾਂ ਨੇ ਇਹ ਗਰੋ ਕੀਤਾ ਹੁੰਦਾ 3-4 ਮਹੀਨੇ ਦੇ ਅੰਦਰ, ਤੇ ਫੋਲੋਅਰ ਪਤਾ ਉਹਨਾਂ ਦੇ ਕਿੰਨੇ ਹੁੰਦੇ ਆ? 5000, 6000, 7000 ਹੁੰਦੇ ਆ, ਤੇ ਉਹਨਾਂ ਦੇ ਫੋਲੋਅਰ ਕਾਫੀ ਹੁੰਦੇ ਆ, ਕਿਉਂਕਿ ਕਾਪੀ ਪੇਸਟ ਥੋੜ੍ਹਾ ਜਿਹਾ ਨਾ ਵਾਇਰਲ ਹੋ ਜਾਂਦਾ, ਪਰ ਉਹਦੇ 'ਚ ਕੋਈ ਫਾਇਦੇ ਵਾਲੀ ਗੱਲ ਤਾਂ ਹੁੰਦੀ ਨਹੀਂ ਗੀ। ਤੇ ਕਿਸੇ ਦੇ ਪ੍ਰੋਫਾਈਲ 'ਤੇ ਇਸ਼ੂ ਆਇਆ ਹੁੰਦਾ, ਕਿਸੇ ਨੇ ਮਿਊਜ਼ਿਕ ਲਾਇਆ ਹੁੰਦਾ, ਉਹਦੇ ਹੈਲਪ ਐਂਡ ਸਪੋਰਟ 'ਚ ਜਾ ਕੇ ਦੇਖੀਦਾ, ਰਿਪੋਰਟਾਂ ਹੀ ਰਿਪੋਰਟਾਂ ਵੱਜੀਆਂ ਹੁੰਦੀਆਂ, ਤੇ ਕਈ ਕਈ ਵੀਡੀਓ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਡਿਲੀਟ ਹੀ ਨਹੀਂ ਹੁੰਦੀਆਂ। ਫਿਰ ਉਹ ਕਹਿੰਦੇ ਆ ਸਾਡਾ ਇਸ਼ੂ ਕਦੋਂ ਠੀਕ ਹੋਊਗਾ? ਚਲੋ ਉਹ ਬਾਅਦ ਦੀ ਗੱਲ ਆ ਵੀ ਕਿੰਨੇ ਚਿਰ 'ਚ facebook ਨੇ ਆਪ ਸਹੀ ਕਰਨਾ ਹੈਗਾ। ਤੇ ਮੁੱਕਦੀ ਗੱਲ ਇਹ ਹੈਗੀ ਹੈ ਜੀ, ਜਦੋਂ ਮਤਲਬ ਉਹਨਾਂ ਨੇ 3 ਮਹੀਨੇ ਦੇ ਅੰਦਰ ਆਪਦਾ ਚੈਨਲ ਮੋਨੀਟਾਈਜ਼ ਨਹੀਂ ਕੀਤਾ, ਉਹਨਾਂ ਦੀ ਸ਼ਿਕਾਇਤ ਐਂ ਹੁੰਦੀ ਆ ਵੀ ਸਾਡਾ ਚੈਨਲ ਮੋਨੀਟਾਈਜ਼ ਨਹੀਂ ਹੋਇਆ, ਸਾਨੂੰ ਕੰਟੈਂਟ ਮੋਨੀਟੇਸ਼ਨ ਟੂਲ ਨਹੀਂ ਮਿਲਿਆ। ਉਹਦਾ ਕਾਰਨ ਤਾਂ ਇਹੀ ਹੁੰਦਾ ਵੀ ਉਹਨਾਂ ਨੇ ਡੁਪਲੀਕੇਟ ਕੰਟੈਂਟ 'ਤੇ ਕੰਮ ਕੀਤਾ, ਉਹਦੇ 'ਤੇ ਛੇਤੀ ਕੀ ਟੂਲ ਮਿਲਦਾ ਹੀ ਨਹੀਂ ਛੇਤੀ। ਤੇ ਚਲੋ ਕਾਪੀ ਪੇਸਟ ਕਰਦੇ, ਉਹਦੇ ਵਾਸਤੇ ਵੀ ਵੀਡੀਓ ਡਾਊਨਲੋਡ ਕਰਨੀ ਪੈਂਦੀ ਆ ਤੇ ਪਾਉਣੀ ਪੈਂਦੀ ਆ, ਉਹਦੇ ਵਾਸਤੇ ਵੀ ਥੋੜ੍ਹਾ ਮੋਟਾ ਟਾਈਮ ਲੱਗਦਾ, ਚਲੋ ਮਿਹਨਤ ਘੱਟ ਲੱਗਦੀ ਆ, ਪਰ ਉਹਨਾਂ ਨੇ ਆਪਦੇ 3 ਮਹੀਨੇ ਤਾਂ ਖਰਾਬ ਕਰ ਲਏ ਨਾ, 4 ਮਹੀਨੇ, ਇਹ ਤੁਸੀਂ ਸੋਚੋਗੇ। ਹੁਣ ਉਹੀ ਗਲਤੀ ਨਵੇਂ ਕ੍ਰੀਏਟਰ ਨਾ ਕਰਨ, ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਜਿਹੜਾ ਇੱਕ ਨਵੇਂ ਪੇਜ ਬਣਾ ਕੇ ਕੰਮ ਕਰ ਰਹੇ ਆ, 10-20 ਦਿਨ ਹੋਏ ਆ, ਉਹ ਕੀ ਕਰਨ, ਪਹਿਲੇ ਦਿਨ ਤੋਂ ਹੀ ਓਰੀਜਨਲ 'ਤੇ ਕੰਮ ਕਰਨ, ਆਪਦੇ ਫੇਸ ਨਾਲ, ਆਪਦੀ ਆਵਾਜ਼ 'ਚ। ਜੋ ਵੀ ਮਤਲਬ ਤੁਸੀਂ ਘਰ ਦਾ ਵਲੋਗ ਬਣਾ ਲਓ, ਕੁਛ ਵੀ ਆਪਦੇ ਕੰਮ ਕਿੱਤੇ ਨਾਲ ਰਿਲੇਟਡ, ਵਿਊ ਨਾਲ facebook ਨੂੰ ਯਾਰ ਕੋਈ ਮਤਲਬ ਹੀ ਨਹੀਂ ਗਾ। ਤੇ ਉਹਨਾਂ ਨੂੰ 5-6 ਹਜ਼ਾਰ ਫੋਲੋਅਰ 'ਤੇ ਨਹੀਂ ਮਿਲਿਆ। ਤੁਸੀਂ ਪਹਿਲੇ ਦਿਨ ਤੋਂ ਓਰੀਜਨਲ ਕੰਮ ਕਰੋਗੇ, ਤੁਹਾਨੂੰ ਗਰੰਟੀ ਦਿੰਦੇ ਆ ਵੀ ਤੁਹਾਨੂੰ 5000 ਫੋਲੋਅਰ 'ਤੇ ਜਾਣ ਦੀ ਲੋੜ ਨਹੀਂ ਗੀ, ਪਹਿਲਾਂ ਹੀ ਟੂਲ ਮਿਲ ਜੂਗਾ। ਕਾਫੀ ਕ੍ਰੀਏਟਰ ਹੈਗੇ ਜਿਨ੍ਹਾਂ ਨੂੰ 3000, 4000 ਫੋਲੋਅਰ 'ਤੇ ਮਿਲੀ ਜਾਂਦਾ ਤੇ ਉਹ ਕੰਟੈਂਟ ਪਾ ਰਹੇ ਆਪਦਾ ਓਰੀਜਨਲ। ਸੋ ਠੀਕ ਆ, ਉਹਨਾਂ ਨੇ ਆਪਦੇ 3 ਮਹੀਨੇ, 4 ਮਹੀਨੇ ਵੀ ਖਰਾਬ ਕੀਤੇ ਆ। ਉਹੀ ਤੁਸੀਂ ਉਹਨਾਂ ਤੋਂ ਸਿੱਖੋ ਵੀ ਪਹਿਲੇ ਦਿਨ ਤੋਂ ਹੀ ਓਰੀਜਨਲ ਕੰਟੈਂਟ ਪਾ ਲਓ, ਕਿ ਉਹਨਾਂ ਵਾਂਗੂ ਤੁਹਾਨੂੰ ਬਾਅਦ 'ਚ ਇੰਜ ਨਾ ਹੋਵੇ, ਜਦੋਂ ਉਹਨਾਂ ਨੂੰ ਸਲਾਹ ਦੇਈਦੀ ਹੈ ਵੀ ਓਰੀਜਨਲ 'ਤੇ ਕੰਮ ਕਰੋ, ਫਿਰ ਉਹ ਕਹਿੰਦੇ ਟੂਲ ਲੈਣ ਵਾਸਤੇ ਸਾਨੂੰ ਓਰੀਜਨਲ 'ਤੇ ਕੰਮ ਕਰਨਾ ਪਊ, ਫਿਰ ਤਾਂ ਸਾਰੀਆਂ ਪਹਿਲਾਂ ਵਾਲੀਆਂ ਵੀਡੀਓ ਵੀ ਡਿਲੀਟ ਕਰਨੀਆਂ ਪੈਣਗੀਆਂ। ਫਿਰ ਉਹ ਵੀਡੀਓ ਡਿਲੀਟ ਕਰਕੇ ਜਦੋਂ ਮਤਲਬ ਡਿਲੀਟ ਕਰਦੇ ਆ, ਫਿਰ ਉਹਨਾਂ ਦਾ ਕੰਮ ਪਤਾ ਕਿੱਥੋਂ ਸਟਾਰਟ ਹੁੰਦਾ? ਜ਼ੀਰੋ ਤੋਂ। ਜਿੱਥੋਂ ਮਤਲਬ ਉਹਨਾਂ ਨੇ 3 ਤੋਂ 4 ਮਹੀਨੇ ਖਰਾਬ ਕੀਤੇ, ਉਹ ਤਾਂ ਉਹਨਾਂ ਦੇ ਗਏ, ਫਿਰ ਉਹਨਾਂ ਨੂੰ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਕੰਮ। ਉਹੀ ਜਿਹੜੇ ਨਵੇਂ facebook 'ਤੇ ਪੇਜ ਬਣਾ ਕੇ ਕੰਮ ਸ਼ੁਰੂ ਕਰਦੇ, ਉਹ ਪਹਿਲੇ ਦਿਨ ਤੋਂ ਹੀ ਓਰੀਜਨਲ ਪਾਉਣ ਲੱਗ ਜਾਓ, ਵੀ ਤੁਹਾਨੂੰ ਉਹਨਾਂ ਵਾਂਗੂ ਆਪਦੇ 3 ਮਹੀਨੇ ਖਰਾਬ ਕਰਨ ਦੀ ਲੋੜ ਹੀ ਨਾ ਪਵੇ, ਤੇ ਤੁਹਾਨੂੰ ਫੋਲੋਅਰ 4, 5, 5, 6 ਹਜ਼ਾਰ, 7000 ਤੱਕ ਜਾਣ ਦੀ ਲੋੜ ਹੀ ਨਹੀਂ, ਟੂਲ ਤੁਹਾਨੂੰ ਪਹਿਲਾਂ ਹੀ ਮਿਲ ਜੂਗਾ।
ਬਾਅਦ ਦੀ ਗੱਲ ਆ, ਜਦੋਂ facebook ਨੇ ਇਨਵੀਟੇਸ਼ਨ ਬੇਸ ਤੇ ਕਰਤਾ ਉਦੋਂ ਵੱਖਰੀ ਗੱਲ ਆ। ਤੇ ਇਸ ਟਾਈਮ ਤੁਹਾਨੂੰ ਕੰਟੈਂਟ ਮੋਨੀਟੇਸ਼ਨ ਛੇਤੀ ਮਿਲ ਵੀ ਸਕਦਾ ਜੇਕਰ ਤੁਸੀਂ ਓਰੀਜਨਲ ਤੇ 3 ਮਹੀਨੇ ਲਗਾਤਾਰ ਨਵਾਂ ਪੇਜ ਬਣਾ ਕੇ ਕੰਮ ਕਰੋਗੇ। 3-4 ਮਹੀਨੇ ਕਰ ਲਓ ਤੇ ਉਹਨਾਂ ਨੂੰ 4 ਮਹੀਨੇ ਖਰਾਬ ਕਰਨ ਦੀ ਲੋੜ ਨਹੀਂ। ਨਾਲੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ, ਨਾ ਤੁਹਾਨੂੰ ਕੋਈ ਕਾਪੀਰਾਈਟ ਦਾ ਝੰਜਟ, ਨਾ ਕੋਈ ਰਿਪੋਰਟ ਦਾ, ਤੇ ਇੰਨੇ 'ਚ ਤੁਹਾਡੀ ਫੇਸ ਵੈਲਿਊ ਵੀ ਬਣ ਜੂਗੀ। ਤੇ ਇਸ ਲਈ ਕਹਿ ਰਹੇ ਹਾਂ ਵੀ ਉਹਨਾਂ ਨੇ ਆਪਦੇ ਇੰਨਾ ਸਮਾਂ ਖਰਾਬ ਕੀਤਾ, ਤੁਸੀਂ ਸ਼ੁਰੂ ਤੋਂ ਹੀ ਓਰੀਜਨਲ ਤੇ ਸ਼ਿਫਟ ਹੋ ਜਾਓ ਕਿ ਬਾਅਦ 'ਚ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਤੇ ਜਦੋਂ ਅਰਨਿੰਗ ਹੋਵੇ ਤੇ ਉਹ ਵੀ ਬਹੁਤ ਵਧੀਆ ਹੋਵੇ, ਕਿਉਂਕਿ ਓਰੀਜਨਲ ਤੇ ਅਰਨਿੰਗ ਜ਼ਿਆਦਾ ਹੁੰਦੀ ਆ। ਠੀਕ ਆ ਜੀ, ਜੇ ਜਾਣਕਾਰੀ ਚੰਗੀ ਲੱਗੀ ਜਾਂ ਸਮਝ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਠੀਕ ਆ ਜੀ, ਪੂਰੀ ਵੀਡੀਓ ਦੇਖ ਕੇ ਲਾਈਕ ਕਰਿਓ।